you ਪੰਜਾਬ ਪੰਜਾਬੀ ਤੇ ਪੰਜਾਬੀਅਤ ਦਾ ਪਹਿਰੇਦਾਰ ਦੇਸੀ ਪੰਜਾਬ ਅੱਜ ਭਗਤ ਰਵਿਦਾਸ ਜੀ ਦੇ ਜਨਮ ਦਿਹਾੜੇ ਤੇ ਸਾਡੇ ਸਤਿਕਾਰਯੋਗ ਲੰਬੜਦਾਰ ਸਾਹਿਬ ਔਰ ਸਮੁੱਚੀ ਸਾਰੀ ਟੀਮ ਸਾਡੇ ਮੋਰਾ ਜੀ ਸਾਡੇ ਜੈਦਰ ਸਾਹਿਬ ਸਾਡੇ ਬਾਬਾ ਜੀ ਮਲਕਪੁਰ ਤੋਂ ਸਾਰੀ ਟੀਮ ਜਿਹੜੀ ਅੱਜ ਨਗਰ ਕੀਰਤਨ ਪਟਾਲੇ ਸ਼ਹਿਰ ਦੇ ਵਿੱਚ ਕੱਢਿਆ ਗਿਆ ਔਰ ਮੈਨੂੰ ਬੜੀ ਖੁਸ਼ੀ ਹੋਈ ਆ ਕਈ ਸੰਗਤਾਂ ਨੇ ਆ ਕੇ ਪੱਥਰ ਤੇ ਕੀਰ ਔਰ ਕਈ ਸੰਗਤਾਂ ਨੇ ਤੇ ਹਾਜ਼ਰੀ ਦਿਵਾਈ ਮੈਂ ਸਾਰਿਆਂ ਨੂੰ ਵਧਾਈ ਦਿੰਦਾ ਹਾਂ ਉਹ ਸਾਰੀ ਟੀਮ ਜਿਹੜੀ ਹੈ ਜਿਨ੍ਹਾਂ ਨੇ ਉਪਰਾਲਾ ਕੀਤਾ ਉਹ ਵੀ ਵਧਾਈ ਦੇ ਹੱਕਦਾਰ ਨੇ ਥੈਂਕ ਯੂ ਸਰ ਉਦਾਸ ਸਾਹਿਬ ਜੀ ਦੇ ਪਾਵਨ ਪ੍ਰਕਾਸ਼ ਜਾੜੇ ਨੂੰ ਸਮਰਪਿਤ ਕੱਢੇ ਜਾ ਕੱਢੇ ਜਾ ਰਹੇ ਨਗਰ ਕੀਰਤਨ ਦੇ ਵਿੱਚ ਜਿੱਥੇ ਵਧਾਈ ਦਿੰਦਾ ਹਾਂ ਉੱਥੇ ਸਿੰਘ ਸਾਹਿਬ ਗਿਆਨੀ ਸੁਲਤਾਨ ਸਿੰਘ ਜੀ ਕੇ ਜਥੇਦਾਰ ਸ੍ਰੀ ਕੇਸਗੜ੍ਹ ਸਾਹਿਬ ਆਨੰਦਪੁਰ ਸਾਹਿਬ ਬਾਬਾ ਅਮਰੀਕ ਸਿੰਘ ਜੀ ਨਿੱਕੇ ਘੁੰਮਣਾ ਵਾਲੇ ਬਾਬਾ ਸੁਖਵਿੰਦਰ ਸਿੰਘ ਜੀ ਬਾਬਾ ਸਰਵਨ ਸਿੰਘ ਜੀ ਮਲਕਪੁਰ ਵਾਲੇ ਅੰਦਰੰਗ ਕਮੇਟੀ ਮੈਂਬਰ ਸੁਜੀਤ ਸਿੰਘ ਤੁਗਲਵਾਲਾ ਜੇਦਾਰ ਗ੍ਰਿੰਦਰਪਾਲ ਸਿੰਘ ਜੀ ਗੋਰਾ ਜੀ ਸ਼ਾਮਪਰਾ ਸਾਹਿਬ ਤੇ ਹੋਰ ਬੜੇ ਟਾਲੀ ਸਾਹਿਬ ਤੋਂ ਸਾਡੇ ਸਰਬਜੀਤ ਸਿੰਘ ਜੀ ਸਾਡ ਗਰੰਟੀ ਆਏ ਨੇ ਸਾਡੇ ਮੀਤ ਮੈਨੇਜਰ ਗੁਰਪ੍ਰਤਪਾਲ ਸਿੰਘ ਜੀ ਮੰਟੂ ਆਏ ਨੇ ਵੱਡੇ ਪੱਤੇ ਤੇ ਰਵਦਾਸੀਆ ਭਾਈਚਾਰਾ ਜਿਹੜਾ ਵਾ ਉਹ ਇੱਥੇ ਇਸ ਨਗਰ ਕੀਰਤਨ ਦੀ ਵਿੱਚ ਸ਼ੁਭਾ ਵਧਾ ਰਹੇ ਨੇ ਸੰਗਤਾਂ ਵੱਡੇ ਪੱਤੇ ਤੇ ਵਿਸਾਲ ਨਗਰ ਕੀਰਤਨ ਮੈਂ ਲੱਖ ਲੱਖ ਉਹਨਾਂ ਦੇ ਚੈਨਲ ਦੇ ਨਮਸਕਾਰ ਕਰਨਾ ਸੰਗਤਾਂ ਦੇ ਜਿਨ੍ਹਾਂ ਨੇ ਇੱਡਾ ਵੱਡਾ ਮੈਨੂੰ ਇੱਕ ਨਵਾਂ ਨੇ ਨਜੀਦ ਨੂੰ ਸਹਿਯੋਗ ਦਿੱਤਾ ਵਾ ਮਹਾਂਪੁਰਸ਼ ਜਿਨ੍ਹਾਂ ਕੋ ਇੱਕ ਮਿੰਟ ਟਾਈਮ ਨਹੀਂ ਉਹ ਇਸ ਧੰਨਵਰ ਗੁਰੂ ਸਤਗੁਰ ਅਵਦਾਸ ਮਹਾਰਾਜ ਜੀ ਦੇ ਪਿਆਰ ਸਦਕਾ ਅੱਜ ਪੈਦਲ ਨਗਰ ਕੀਰਨ ਨਾਲ ਚੱਲ ਰਹੇ ਨੇ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਵਾਂ ਤੇ ਵਧਾਈ ਦਿੰਦਾ ਵਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਗੁਰਿੰਦਰਪਾਲ ਸਿੰਘ ਗੋਰਾ ਮੈਂਬਰ ਸ਼ੋਮਨੀ ਗੁਰਦਾ ਪ੍ਰਬੰਧਕ ਕਮੇਟੀ ਸਮੂਚਾ ਨਾਨਕ ਨਾਮ ਲੈਵਾ ਸੰਗਤਾਂ ਨੂੰ ਧੰਨ ਸ੍ਰੇਸ਼ਟ ਭਗਤ ਭਗਤ ਰਵਦਾਸ ਜੀ ਦੇ ਜਨਮ ਦਿਹਾੜੇ ਦੀ ਲੱਖ ਲੱਖ ਵਧਾਈ ਦਿਨਾਂ ਉਥੇ ਅੱਜ ਬੜਾ ਵਧੀਆ ਕਾਰਜ ਉਟਾੜੇ ਦੀ ਧਰਤੀ ਤੇ ਹੋ ਰਿਹਾ ਜਦੋਂ ਗੁਰਦਰਾ ਸਿੰਘ ਸਭਾ ਇਹ ਕਨਵਾ ਰੋਡ ਤੋਂ ਪੰਜ ਪਿਆਰਿਆਂ ਦੀ ਅਗਵਾਈ ਨਿਸ਼ਾਨ ਸਿੰਘ ਸਾਹਿਬ ਦੀ ਅਗਵਾਈ ਤੇ ਧੰਨ ਗੁਰਗ੍ਰੰਥ ਸਾਹਿਬ ਦੀ ਛਤਰ ਸ਼ਾਏ ਨੇ ਇੱਕ ਨਗਰ ਕੀਰਤਨ ਆਰੰਭ ਹੋਇਆ ਮੈਂ ਸਮਾਣ ਬਟ ਭਾਗੇ ਆ ਜਿਨ੍ਹਾਂ ਨੂੰ ਆਪਣੇ ਭਗਤਾਂ ਦਾ ਆਪਣੇ ਗੁਰੂਆਂ ਦਾ ਆਪਣੇ ਪਗੰਬਰਾਂ ਦਾ ਅਵਤਾਰਾਂ ਦਾ ਕੋਈ ਦਿਨ ਸ਼ਹੀਦੀ ਦਿਹਾੜਾ ਹੋਵੇ ਜਨ ਦਿਹਾੜਾ ਹੋਵੇ ਜੋਤੀ ਜੋਤ ਦਿਵਸ ਹੋਵੇ ਮਨਾਉਣ ਦਾ ਜੇ ਸੁਭਾਅ ਪ੍ਰਾਪਤ ਹੁੰਦਾ ਤੇ ਅਸੀਂ ਵੱਡੇ ਭਾਖਣਾ ਵਾਲੇ ਆ ਸਾਨੂੰ ਸਮਝਣਾ ਚਾਹੀਦਾ ਸਾਡੇ ਜੀਵਨ ਚੰਗੇ ਘਰਾ ਵਿੱਚ ਹੋਏ ਨੇ ਜਿਹੜਾ ਅਸੀਂ ਆਪਣੇ ਭਗਤਾਂ ਨੂੰ ਆਪਣੇ ਗੁਰੂਆਂ ਨੂੰ ਯਾਦ ਕਰ ਰਹੇ ਮੈਂ ਬਲਵਿੰਦਰ ਸਿੰਘ ਲੰਬੜਦਾਰ ਉਹਨਾਂ ਦੀ ਸਮੂੱਚੀ ਸਾਥੀ ਜਿਹੜੇ ਨੇ ਉਹਨਾਂ ਦਾ ਜਿੱਥੇ ਧੰਨਵਾਦ ਕਰਦਾ ਇਸ ਜਿਹੜਾ ਕਾਰਜ ਜਿੰਨਾ ਉਹਨਾਂ ਨੇ ਆਰੰਭ ਕੀਤਾ ਹੈ ਉਥੇ ਸਤਕਾਰ ਜੋ ਬਾਬਾ ਸੁਖਵਿੰਦਰ ਸਿੰਘ ਵੀ ਮਲਕਪੁਰ ਵਾਲੇ ਸਤਕਾਰਯੋਗ ਬਾਬਾ ਜੀ ਸਾਡੇ ਹੈਡ ਗਾਰੰਟੀ ਗੁਰਦਾ ਟਾਲੀ ਸਾਹਿਬ ਤੋਂ ਔਰ ਐਸ ਜਮਾਤ ਨਾਲ ਜੁੜੇ ਹੋਏ ਸਤਕਾਰਤਹ ਹਸਤੀਆਂ ਉਹਨਾਂ ਸਾਰਿਆਂ ਨੂੰ ਆਪਣੇ ਵੱਲੋਂ ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਰ ਹਰਜਿੰਦਰ ਸਿੰਘ ਧਾਮੀ ਜੀ ਵੱਲੋਂ ਜੀ ਆਇਆਂ ਵੀ ਆਖਣਾ ਵਧਾਈ ਵੀ ਦੇਣਾ ਸਿੰਘ ਸਭਾ ਇਹ ਸਾਰੇ ਸ਼ਹਿਰ ਦੇ ਵੱਖ-ਵੱਖ ਪੜਾਵਾਂ ਨੂੰ ਤੈਅ ਕਰੇਗਾ ਮੈਂ ਫਿਰ ਬੇਨਤੀ ਕਰਾਂ ਇਹ ਲੰਬੜਦਾਰ ਸਾਹਿਬ ਸਾਡੇ ਪਲਵਿੰਦਰ ਸਿੰਘ ਕਾਉਂਸਲਰ ਸਾਹਿਬ ਦਾ ਵੱਡਾ ਪ੍ਰਾਲਾ ਵੱਡਾ ਜਟਣ ਹੈ ਜਿਹੜਾ ਅੱਗੇ ਵੀ ਨਗਰ ਕੀਰਤਨ ਨਿਕਲਦਾ ਪਰ ਸਾਰੇ ਸਮਾਜ ਨੂੰ ਨਾਲ ਲੈ ਕੇ ਅੱਜ ਗੁਰਦਰਾ ਸਿੰਘ ਸਵਾਦੋਂ ਨਗਰ ਕੀਰਤਨ ਆਰੰਭ ਹੋਇਆ ਇਹ ਗੁਰਦਰਾ ਸਤਕਰਤਾਰੀਆਂ ਦੇ ਅੱਗੇ ਹੋ ਕੇ ਸਾਰਾ ਬਾਹਰੀ ਏਰਾ ਕਵਰ ਕਰਕੇ ਸ਼ਾਮ ਨੂੰ ਗੁਰਦਰਾ ਸਿੰਘ ਸਵਾ ਸਮਾਪਤ ਹੋਇਆ